ਸੋ ਜੀ ਆਇਆਂ ਪ੍ਰਧਾਨ ਸਾਹਿਬ ਦੇ ਨਾਲ ਸਾਰੇ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ ਜਿੰਨੇ ਵੀ ਪਹੁੰਚੇ ਹੋਣ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ।
ਆਪਦੇ ਕੋਲੇ ਰੱਖਿਓ। ਸਾਨੂੰ ਤਾਂ ਸਿਰਫ ਇਹ ਲੋੜ ਆ ਵੀ ਜਦੋਂ ਅਸੀਂ ਆਵਾਜ਼ ਮਾਰੀ, ਸਾਡੇ ਕੋਲੇ ਖੜੇ ਹੋ। ਨਹੀਂ ਕਰਨੀ, ਨਾ ਕਰੋ।
ਉਹਦੇ ਦੇਸ਼ ਆਜ਼ਾਦ ਹੋਏ ਨੂੰ ਹਲੇ ਵਾਸਤੇ ਕੋਈ ਦਰਿਆਵਾਂ ਤੇ ਨੀਤੀ ਨਹੀਂ, ਕਿਸਾਨੀ ਤੇ ਨੀਤੀ ਨਹੀਂ।
ਉਸ ਨੂੰ ਬਹੁਤ ਜ਼ਿਆਦਾ ਖਤਰਾ ਹੋ ਸਕਦਾ ਹੈ। ਅਗਰ ਜੇ ਉਹ ਤੁਸੀਂ ਬੰਨ ਟੁੱਟਦਾ ਹੈ, ਤੇ ਸਾਡਾ ਸਾਰਾ ਇਲਾਕਾ ਬੇਗੋਵਾਲ, ਢਿਲਵਾਂ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਭਾਰਤ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਬੋਲੇ।
ਵੀਡੀਓ ਬਣਾ ਕੇ ਲਾਰੇ ਲਵਾ ਦੀਆਂ ਮਾੜੇ ਜੇ ਵੀਡੀਓ ਬਣਾ ਲਿਓ।
ਨਹੀਂ, ਗੁਰਦੁਆਰਾ
ਨਹੀਂ ਨਹੀਂ, ਦੂਜੇ ਲਾਉਣੇ ਆ, ਕਿਸਾਨੀ ਵਾਲੇ ਲਾਉਣੇ ਆ। ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਬੋਲੇ ਸੋ ਨਿਹਾਲ।
ਤੇ ਡਰੱਗ ਤੇ ਨਸ਼ੇ ਦੀ। ਤੇ ਜੇ ਮੈਂ ਕਿਸਾਨਾਂ ਦੀ ਗੱਲ ਕਰਾਂ, ਸਾਰੇ ਭਾਰਤ ਦੇ ਵਿੱਚ ਛੇ ਕਿਸਾਨ ਘੰਟੇ ਦੇ ਸੁਸਾਈਡ ਕਰ ਜਾਂਦੇ ਨੇ। ਉਹਦਾ ਕਾਰਨ ਕੀ ਆ?
ਜਿੱਥੇ ਲੋਕਾਂ ਤੋਂ ਸੌ ਲੈਣਾ, ਉਦੋਂ ਪੰਜ ਸੌ ਲੈ ਲਓ। ਦੂਜੇ ਬੰਦੇ ਲਈ ਆਪਾਂ ਵਾਲੀ ਜਿਹੜਾ ਆਪਣਾ ਤੁਰ ਨਹੀਂ ਰਿਹਾ, ਆਪਾਂ ਨਾ ਉਹਦੇ ਲਈ ਉਂਗਲ ਕਰਾਈਏ। ਐਵੇਂ ਕੱਲ੍ਹ ਨੂੰ ਕਹਿੰਦਾ ਯਾਰ ਮੈਂ ਤੁਹਾਨੂੰ ਫੰਡ ਦਿੱਤਾ ਸੀਗਾ, ਇਹ ਸੀ ਉਹ ਸੀ। ਕੰਮ ਤੋਰਨਾ ਹੀ ਔਖਾ ਹੁੰਦਾ, ਪੈਸੇ ਆਪੇ ਆਉਣ ਲੱਗ ਪੈਂਦੇ। ਕੰਮ ਤੋਰਨਾ ਹੀ ਔਖਾ ਹੁੰਦਾ, ਪੈਸੇ ਤੁਹਾਡੇ ਮਗਰ ਆਉਣ ਲੱਗ ਪੈਣੇ ਆਪੇ। ਉਹਨੂੰ ਕਿਹੜਾ ਨਵੇਂ ਬੰਦਿਆਂ ਨੂੰ ਸ਼ਾਈ ਹੁੰਦੀ ਆ ਬਾਈ ਯਾਰ ਕਿਵੇਂ ਹੋਊਗਾ, ਕਿਵੇਂ ਕਰਾਂਗੇ। ਤੁਹਾਡੇ ਕੋਲੇ ਤਾਂ ਇਹੋ ਜਿਹੇ ਬੰਦੇ ਆਉਣ ਲੱਗ ਪੈਣਗੇ।
ਦੇ ਜਿਹੜੇ ਨਵੇਂ ਨਵੇਂ ਬਣੇ ਮੈਂਬਰ ਆ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਹਾਂ ਕਿ ਉਹਨਾਂ ਨੇ ਆਪਣਾ ਜ਼ਰੂਰੀ ਰੁਝੇਵਿਆਂ ਵਿੱਚੋਂ ਟਾਈਮ ਕੱਢ ਕੇ ਇੱਥੇ ਹਾਜ਼ਰੀ ਭਰੀ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਆ, ਕਿਸੇ ਨੇ ਨਹੀਂ ਜਾਣਾ, ਸਾਰੀ ਸੰਗਤ ਨੇ ਲੰਗਰ ਛਕ ਕੇ ਜਾਣਾ ਆ। ਲੰਗਰ ਦੀ ਬਿਲਕੁਲ ਤਿਆਰੀ ਆ। ਤੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਹਾਂ ਖੋਸਾ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਸਮੁੱਚੀ ਟੀਮ ਦਾ, ਕਪੂਰਥਲੇ ਵਾਲਿਆਂ ਦਾ, ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਹਨਾਂ ਦੇ ਤੋਂ ਆਪਣੀ ਖੋਸਾ ਦੇ ਵੱਧ ਤੋਂ ਵੱਧ ਮੈਂਬਰ ਬਣਾਵਾਂਗੇ ਅਤੇ ਇਮਾਨਦਾਰੀ ਦੇ ਨਾਲ ਚੱਲਣ ਦੇ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਾਡੀ ਇਹ ਤੁਹਾਨੂੰ ਕਿਸੇ ਪਾਸੇ ਵੀ ਸ਼ਿਕਾਇਤ ਕਦੀ ਨਹੀਂ ਆਊਗੀ ਕਿ ਸਾਡੀ ਜਿਹੜੀ ਇਹ ਟੀਮ ਹੈ, ਬਿਲਕੁਲ ਅਸੀਂ ਉਹ ਬੰਦਾ ਟੀਮ ਸ਼ਾਮਲ ਨਹੀਂ ਕਰਾਂਗੇ ਜਿਹੜਾ ਬੰਦਾ ਕੋਈ ਸਾਨੂੰ ਜਿਹਦੇ ਤੇ ਸ਼ੱਕ ਹੋਵੇ ਜਾਂ ਕੋਈ ਸਾਨੂੰ ਸਾਡੇ ਤੇ ਕੋਈ ਧੱਬਾ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਵਾ ਜੇ ਤੁਸੀਂ ਕਿਸਾਨੀ ਬਚਾਉਣੀ ਆ, ਜਵਾਨੀ ਬਚਾਉਣੀ ਆ ਤੇ ਆਪਾਂ ਨੂੰ ਲੜਾਈ ਆਪਣੇ ਮੋਢਿਆਂ ਤੇ ਲੜਨੀ ਪੈਣੀ ਆ, ਨਾ ਕਿ ਸਰਕਾਰਾਂ ਨੇ ਲੜਨੀ ਆ। ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਸਟੇਟ ਸਰਕਾਰ ਹੋਵੇ, ਤੁਹਾਨੂੰ ਕੇਵਲ ਤੇ ਕੇਵਲ ਲੜਾਈ ਲੜਨੀ ਪੈਣੀ ਆ। ਜੇ ਅੱਜ ਲੜ ਲਓ ਤੇ ਜੇ ਕੱਲ ਲੜ ਲਓ, ਕਿਉਂਕਿ ਦਾਸ ਦਾ ਹੋਕਾ ਦੇ ਸਕਦਾ ਤੁਹਾਨੂੰ, ਜਜ਼ਬਾ ਤੁਹਾਡਾ, ਜਮਾਤ ਕਰਾਮਾਤ ਤੁਹਾਡੀ ਆ। ਕਿਉਂਕਿ ਜਿਹੜਾ ਸਾਡਾ ਸੰਘਰਸ਼ ਆ ਤੇਰਾਂ ਫਰਵਰੀ ਤੋਂ ਲੈ ਕੇ, ਜਿੱਥੇ ਕੱਲ ਬਹੁਤ ਵੱਡਾ ਪ੍ਰੋਗਰਾਮ ਸੀ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉੱਥੇ ਚੱਪੇ ਚੱਪੇ ਤੋਂ ਕੱਲ ਜਿਹੜੇ ਸਾਡੇ ਆਗੂ ਸੀ, ਵਰਕਰ ਸੀ, ਸਾਰੇ ਖਨੌਰੀ ਬਾਰਡਰ ਪਹੁੰਚੇ ਆ। ਅਸੀਂ ਵੀ ਰਾਤ ਨੌ ਦਸ ਵਜੇ ਆਏ ਹਨੇਰੇ ਹੋਏ। ਤੋ ਸੋ ਮੇਰਾ ਕਹਿਣ ਤੋਂ ਭਾਵ ਕਿਸਾਨ ਵੀਰੋ, ਜੇ ਤੁਸੀਂ ਪੁਰਾਣੇ ਜਥੇਬੰਦੀਆਂ ਦੇ ਨੁਮਾਇੰਦੇ ਹੋ, ਪਰ ਤੁਹਾਨੂੰ ਅੱਜ ਉੱਠਣਾ ਪਊਗਾ, ਤੁਹਾਨੂੰ ਅਵੇਅਰਨੈਸ ਹੋਣਾ ਪਊਗਾ, ਤੁਹਾਨੂੰ ਜਾਗਣਾ ਪਊਗਾ। ਕਿਉਂ ਜਾਗਣਾ ਪਊਗਾ? ਜਿਵੇਂ ਆਪਾਂ ਘਰ ਦੀ ਚਾਰ ਦੀਵਾਰੀ ਕਰਦੇ ਆਂ ਤੇ ਦਰਵਾਜ਼ਾ ਲਾ ਦਿੰਦੇ ਆਂ ਵੀ ਚੋਰ ਝਪਟਣ ਆ ਜੇ, ਇਸੇ ਤਰ੍ਹਾਂ ਹੀ ਅੱਜ ਕੇਂਦਰ ਸਰਕਾਰ ਤਰ੍ਹਾਂ ਤਰ੍ਹਾਂ ਦੇ ਕਾਨੂੰਨ ਬਣਾ ਕੇ ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਤੁਹਾਡੀ ਕਿਸਾਨੀ ਦੇ ਰਿਹਾ। ਜੇ ਤਾਂ ਤੁਸੀਂ ਬਚਾਉਣੀ ਆਪਦੀ ਜ਼ਮੀਨ, ਆਪਦੇ ਬੱਚੇ ਜਿਹੜੇ ਇਹ ਪੰਜਾਬ ਛੱਡ ਕੇ ਬਾਹਰ ਭੱਜ ਰਹੇ ਨੇ ਵੀ ਅਸੀਂ ਬਾਹਰ ਕੰਮ ਚਲਾ ਲਾਂਗੇ, ਮੈਂ ਸਮਝਦਾ ਪੰਜਾਬ 'ਚ ਰਹੂ ਕੌਣ? ਅੱਜ ਸਾਨੂੰ ਲੋੜ ਆ ਪੰਜਾਬ ਤੇ ਪਹਿਰਾ ਦੇਣ ਦੀ, ਸਾਨੂੰ ਰਾਖੀ ਕਰਨ ਦੀ ਲੋੜ ਆ, ਤਾਂ ਜੋ ਕਿ ਜਿਹੜੇ ਇਹੋ ਜਿਹੀਆਂ ਘਟਨਾਵਾਂ ਸਾਡੇ ਕਿਸਾਨਾਂ 'ਚ ਵਰਤਦੀਆਂ, ਸਾਡੇ ਜਵਾਨਾਂ 'ਚ ਵਰਤਦੀਆਂ, ਤੇ ਅਸੀਂ ਅੱਗੇ ਹੋ ਕੇ ਇਹਨਾਂ ਨੂੰ ਬਚਾ ਸਕੀਏ। ਜੇ ਮੈਂ ਪਾਣੀਆਂ ਦੀ ਗੱਲ ਕਰਾਂ, ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਾਡੇ ਪੰਜਾਂ ਦਰਿਆਵਾਂ ਦੀ ਧਰਤੀ ਆ, ਸਾਢੇ ਤਿੰਨ ਸੌ ਕਿਲੋਮੀਟਰ ਜਿੱਥੇ ਦਰਿਆ ਚੱਲਦੇ ਹੋਣ ਤੇ ਉੱਥੇ ਅੱਜ ਪਾਣੀ ਗੰਦਾ ਹੋ ਜੇ, ਸ਼ਰਮਨਾਕ ਗੱਲ ਆ ਸਰਕਾਰਾਂ ਵਾਸਤੇ ਜਿਨ੍ਹਾਂ ਨੇ ਕੋਈ ਹਲੇ ਤਾਈਂ ਕਾਨੂੰਨ ਹੀ ਬਣਾਇਆ ਪਾਣੀ ਸਾਂਭਣ ਦਾ। ਸੋ ਕਹਿਣ ਤੋਂ ਭਾਵ ਲੜਾਈਆਂ ਬੜੀਆਂ ਨੇ, ਆਪਾਂ ਜਿਹੜਾ ਮੀਟਿੰਗਾਂ ਦੇ ਵਿੱਚ ਕਿਸਾਨਾਂ ਨੂੰ ਅਵੇਅਰਨੈਸ ਕਰਨਾ, ਜਗਾਉਣਾ ਔਰ ਇਹਨਾਂ ਮੰਚਾਂ ਤੋਂ ਆਪਾਂ ਭਾਸ਼ਣ ਦੇ ਕੇ ਲੋਕਾਂ ਨੂੰ ਘਰੋਂ ਘਰ ਸੁਨੇਹਾ ਪਹੁੰਚਾਉਣਾ ਵੀ ਅੱਜ ਆਪਾਂ ਨੂੰ ਜਿੱਥੇ ਕਿਸਾਨੀ ਬਚਾਉਣੀ ਆ, ਜਵਾਨੀ ਬਚਾਉਣੀ ਆ, ਅੱਜ ਸਾਨੂੰ ਹੁਲਾਰਾ ਮਾਰਨ ਦੀ ਲੋੜ ਆ। ਜੇ ਕੋਈ ਤੁਹਾਡੇ ਨਾਲ ਵਧੀਕੀ ਕਰਦਾ, ਕੋਈ ਸਰਕਾਰੀ ਮੁਲਾਜ਼ਮ ਕੰਮ ਨਹੀਂ ਕਰਦਾ, ਕੋਈ ਹੋਰ ਆੜ੍ਹਤੀਆ ਤੰਗ ਕਰਦਾ, ਕੋਈ ਬੈਂਕਾਂ ਤੰਗ ਕਰਦੀਆਂ, ਤੇ ਸਾਡੇ ਜਥੇਬੰਦੀ ਤੁਹਾਡੇ ਨਾਲ ਆ। ਜਿਹੜਾ ਸਾਡਾ ਮੈਂਬਰ ਬਣ ਗਿਆ ਉਹ ਸਾਡੇ ਘਰ ਦਾ ਬੰਦਾ ਹੋਊਗਾ, ਨਾ ਕਿ ਬੇਗਾਨਾ ਹੋਊਗਾ।